ਦੱਸ ਦਈਏ ਕਿ ਨੋਮੀਨੇਸ਼ਨ ਭਰਨ ਵਾਲੇ ਜਿਨ੍ਹਾਂ ਨੇ ਕਾਗਜ਼ ਜਮ੍ਹਾਂ ਕਰਾਉਣੇ ਸੀਗੇ, ਕਾਗਜ਼ ਜਮ੍ਹਾਂ ਕਰਾਉਣ ਵਾਸਤੇ ਵੇਖ ਸਕਦੇ ਹੋ ਪਿੰਡਾਂ ਪਿੰਡਾਂ ਤੋਂ ਪੈਂਚ ਸਰਪੰਚ ਦੇ ਚਾਹਵਾਨ ਜਿਹੜੇ ਆ ਉਹ ਇੱਥੇ ਪਹੁੰਚੇ ਨੇ। ਔਰ ਦੀਨਾਨਗਰ ਤੋਂ ਲਗਾਤਾਰ ਤੁਹਾਨੂੰ ਅਪਡੇਟ ਵਿਖਾ ਰਹੇ ਹਾਂ ਔਰ ਹਰ ਬਲਾਕ ਦੇ ਵਿੱਚ ਜਾਇਆ ਜਾ ਰਿਹਾ। ਦੀਨਾਨਗਰ ਬਲਾਕ ਦੇ ਵਿੱਚ ਜਿੱਥੇ ਜਿੱਥੇ ਸਟੇਸ਼ਨ ਬਣਾਏ, ਜਿੱਥੇ ਹੱਬਾਂ ਬਣੀਆਂ ਨੇ, ਉੱਥੇ ਤੁਸੀਂ ਵੇਖ ਸਕਦੇ ਹੋ ਐਵੇਂ ਹੀ ਰਸ਼ ਆ। ਔਰ ਪਿੰਡਾਂ ਦੇ ਵਿੱਚੋਂ ਜੇ ਇੱਕ ਸਰਪੰਚ ਆ ਤਾਂ ਸਰਪੰਚ ਦੇ ਨਾਲ ਵੀ ਦਸ ਜਣੇ, ਜੇ ਮੈਂਬਰੀ ਦਾ ਕਿਸੇ ਨੇ ਭਰਿਆ ਤਾਂ ਉਸ ਦੇ ਨਾਲ ਵੀ ਦਸ ਜਣੇ ਜਿਹੜੇ ਆ ਪਿੰਡਾਂ ਦੇ ਵਿੱਚੋਂ ਆਇਆ ਗਿਆ। ਸਹਿਯੋਗ ਕੀਤਾ ਜਾ ਰਿਹਾ ਕਿ ਆਪਣੀ ਆਪਣੀ ਪਾਰਟੀ ਦਾ ਸਹਿਯੋਗ ਕੀਤਾ ਜਾ ਰਿਹਾ, ਆਪਣੇ ਆਪਣੇ ਭਾਈਚਾਰੇ ਨੂੰ, ਸਾਂਝ ਨੂੰ ਜਿਹੜਾ ਵਧਾਇਆ ਜਾ ਰਿਹਾ। ਔਰ ਵੇਖ ਸਕਦੇ ਹੋ ਤੁਸੀਂ ਕਿ ਦੂਰ ਦੂਰ ਪਿੰਡਾਂ ਤੋਂ ਆ ਕੇ ਲੋਕ ਇੱਥੇ ਖੜੇ ਨੇ। ਔਰ ਇਹ ਅਸੀਂ ਗਰਲ ਸਕੂਲ ਵਿੱਚ ਦੀਨਾਨਗਰ ਵਿੱਚ ਖੜੇ ਆ ਔਰ ਇੱਥੇ ਤੁਸੀਂ ਇੱਕ ਚੀਜ਼ ਵੇਖ ਸਕਦੇ ਹੋ ਕਿ ਜੇ ਲੋਕ ਕਹਿੰਦੇ ਆ ਕਿ ਸਾਡੀ ਜਿਹੜਾ ਪ੍ਰਬੰਧ ਨਹੀਂ ਆ, ਬੈਠਣ ਤੇ ਪ੍ਰਬੰਧ ਨਹੀਂ ਆ, ਲੇਕਿਨ ਇਸ ਦੇ ਅੰਦਰ ਪਰਮਿਸ਼ਨ ਜਿਹੜੀ ਹੈ ਉਹ ਸਿਰਫ ਨੋਮੀਨੇਟ ਜਿਸ ਨੇ ਕਾਗਜ਼ ਕਰਨੇ ਆ ਉਸ ਨੂੰ ਹੁੰਦੀ ਆ। ਲੇਕਿਨ ਉਸ ਦੇ ਨਾਲ ਜਿਹੜੇ ਪਿੰਡਾਂ ਵਿੱਚੋਂ ਆਏ, ਜੇ ਪੰਜ ਸੌ ਬੰਦਾ ਵੀ ਆ ਜਾਂਦਾ ਤਾਂ ਪੰਜ ਸੌ ਦਾ ਪ੍ਰਬੰਧ ਜਿਹੜਾ ਵਾ ਉਹ ਕੋਈ ਲਿਖਤੀ ਰੂਪ ਤੇ ਨਹੀਂ ਹੈ ਕਿ ਉਸ ਦਾ ਵੀ ਪ੍ਰਬੰਧ ਹੋਵੇਗਾ। ਉਹ ਲੋਕਾਂ ਦੇ ਆਪਣੇ ਸ਼ੌਂਕ ਆ, ਉਹ ਕਿੰਨੇ ਜਣੇ ਪਿੰਡ ਤੋਂ ਆ ਸਕਦੇ ਆ।